ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਹੋ? ਵਧੀਆ ਹੋ? ਅੱਛਾ ਜੀ, ਆ ਮਗਰ ਮੇਰੀ ਗੱਡੀ ਵੇਖ ਰਹੇ ਹੋ ਤੁਸੀਂ? ਮੈਂ ਨਾ ਇਹ ਗੱਡੀ ਚਲਾਉਂਦਾ ਸੀਗਾ, ਵੀਡੀਓ ਮੈਂ ਤੁਹਾਨੂੰ ਵਿਖਾਉਣਾ। ਮੇਰਾ ਨਾ ਕਸਮ ਨਾਲ ਮੈਂ ਬਹੁਤ ਰੋਇਆ ਯਾਰ। ਇਹ ਗੱਡੀ ਮੈਂ ਚਲਾਉਂਦਾ ਸੀਗਾ, ਮਗਰ ਖੜ੍ਹੀ ਹੈ ਜਿਹੜੀ, ਬੰਦੇ ਲੈ ਕੇ ਆਉਣੇ, ਛੱਡ ਕੇ ਆਉਣੇ। ਪਹਿਲਾਂ ਮੇਰੇ ਵੀਡੀਓ ਵੀ ਵੇਖੇ ਆ ਤੁਸੀਂ। ਅਤੇ ਅਸਲ 'ਚ ਹੋਇਆ ਕੀ ਨਾ, ਇਹ ਗੱਡੀ ਨਾ ਗਰਮ ਹੋ ਗਈ ਅਤੇ ਥੋੜ੍ਹੀ ਦੂਰ ਸੀਗਾ ਜਿੱਥੇ ਅਸੀਂ ਆ ਜਿੱਥੇ ਹੁਣ ਖੜ੍ਹੀ ਹੈ ਗੱਡੀ, ਇੱਥੇ ਅਸੀਂ ਰਹਿੰਦੇ, ਅਤੇ ਥੋੜ੍ਹੀ ਦੂਰ ਸਿਗਨਲ ਸੀ, ਉੱਥੇ ਇੱਕਦਮ ਹੀ ਗਰਮ ਹੋ ਗਈ ਗੱਡੀ ਅਤੇ ਕੰਪਨੀ ਵਾਲਿਆਂ ਨੇ ਨਾ ਮੇਰੇ ਸਾਰੇ ਪੈਸੇ ਕੱਟ ਲਏ। ਮੇਰੇ ਜਾਣੀ ਲਗਭਗ ਸੱਤਰ ਪਝੱਤਰ ਹਜ਼ਾਰ ਰੁਪਈਆ ਬਣਦਾ ਸੀ ਇੰਡੀਆ ਦਾ, ਲੈਣੇ ਸੀਗੇ ਕੰਪਨੀ ਤੋਂ, ਉਹਨਾਂ ਨੇ ਕੱਟ ਲਏ। ਤਾਂ ਮੈਂ ਵੀਡੀਓ ਹੁਣ ਵੇਖੀ ਜਾਂਦਾ ਸੀ ਨਾ, ਵੀਡੀਓ ਇੱਕਦਮ ਨਾ ਭੈਣ ਦੀ ਨਾ ਆਹ ਵੀਡੀਓ, ਭੈਣ ਨੇ ਬਹੁਤ ਸੋਹਣੀ ਗੱਲ ਕੀਤੀ ਆ ਅਤੇ ਮੇਰਾ ਨਾ ਮਨ ਭਰਿਆ। ਮੈਂ ਕਿਹਾ ਵੀ ਇਹ ਵੀਡੀਓ ਹੋਣੀ ਚਾਹੀਦੀ ਆ। ਜਿੱਦਾਂ ਮੇਰਾ ਹੁਣ ਮਨ ਇਸ ਵੇਲੇ ਰੋ ਰਿਹਾ ਨਾ, ਮੈਨੂੰ ਪਤਾ ਹੈ, ਤੁਹਾਨੂੰ ਪਤਾ ਵੀ ਜਿਹਨੇ ਮਿਹਨਤ ਕੀਤੀ ਹੁੰਦੀ, ਸਵੇਰੇ ਚਾਰ ਵਜੇ ਉੱਠਣਾ ਆ, ਰਾਤ ਨੂੰ ਬਾਰਾਂ ਵਜੇ ਘਰੇ ਵੜਨਾ ਆ, ਸਾਰਾ ਦਿਨ ਗੱਡੀ ਚਲਾਉਣੀ ਆ, ਅਤੇ ਜਦੋਂ ਮਿਹਨਤ ਨਾ ਨਾ ਮਿਲੇ ਯਾਰ, ਦਰਦ ਬਹੁਤ ਹੁੰਦਾ ਯਾਰ, ਕਸਮ ਨਾਲ ਬਹੁਤ ਦਰਦ ਹੁੰਦਾ ਵੀਰੇ ਯਾਰ। ਅੱਜ ਮੈਨੂੰ ਪਤਾ ਇੱਥੇ ਮੈਂ ਕਿਵੇਂ ਬੈਠਾ। ਵੀਡੀਓ ਵੇਖ ਕੇ ਨਾ ਮੈਂ ਬੜਾ ਰੋਇਆ ਯਾਰ, ਸਹੀ ਗੱਲ ਹੈ ਯਾਰ। ਜੇ ਘਰ 'ਚ ਕੰਮ ਕਰਨ ਆਉਂਦਾ ਨਾ ਕੋਈ ਤੁਹਾਡੇ, ਪੈਸੇ ਨਾ ਰੱਖਿਆ ਕਰੋ ਯਾਰ ਉਹਦੇ ਯਾਰ। ਉਹਨਾਂ ਨੇ ਬਸ ਕੰਪਨੀ ਵਾਲਿਆਂ ਨੇ, ਮੇਰੇ ਤੋਂ ਗਲਤੀ ਇੰਨੀ ਹੋ ਗਈ ਕਿ ਮੈਂ ਸਿਗਨਲ 'ਤੇ ਰੋਕੀ ਨਹੀਂ। ਕਿੰਨਾ ਹੋਊਗਾ? ਦੋ ਸੌ ਮੀਟਰ ਹੋਊਗਾ। ਮੈਂ ਸੋਚਿਆ ਚਲੋ ਆਰਾਮ ਆਰਾਮ ਨਾਲ ਉੱਥੇ ਲੈ ਜਾਂਦਾ। ਮੈਂ ਕਿਹਾ ਵੀ ਅੱਧੀ ਰਾਤ ਨੂੰ ਕਿਹਨੂੰ ਤੰਗ ਕਰਾਂਗੇ ਹੁਣ, ਹੈ ਨਾ। ਮੈਂ ਦਿਲੋਂ ਸੋਚ ਗਿਆ ਬਾਈ, ਮੈਂ ਦਿਮਾਗ ਨਾਲ ਨਹੀਂ ਸੋਚੀ ਗੱਲ ਵੀ ਯਾਰ ਕੱਲ੍ਹ ਨੂੰ ਤੇਰੇ 'ਤੇ ਪੈ ਗਈ ਜੇ, ਫੇਰ ਪੈ ਗਈ, ਅਗਲਿਆਂ ਨੇ ਪਾ ਦਿੱਤੀ, ਹੁਣ ਕੀ ਕਰੀਏ ਜੀ ਤੋਂ ਲੈਣੇ ਆ, ਹੈ ਨਾ। ਅਤੇ ਨਹੀਂ ਦਿੱਤੇ ਕੰਪਨੀ ਨੇ ਪੈਸੇ ਯਾਰ। ਮੈਂ ਨਾ ਵੀਡੀਓ ਚਾਲੂ ਕਰਦਾ, ਵੀਡੀਓ ਦੇਖੋ ਤੁਸੀਂ, ਭੈਣ ਨੇ ਕਿੱਡੀ ਸੋਹਣੀ ਗੱਲ ਕਹੀ ਆ। ਭੈਣ ਨੇ ਨਾ ਰਵਾ ਹੀ ਸੁੱਟਿਆ ਕਸਮ ਦੇ ਨਾਲ। ਚੱਲ ਭੈਣ ਮੇਰੀ।
ਗੱਲ ਸੁਣਿਓ, ਇੱਧਰ ਆਓ। ਮੈਂ ਹਾਂ ਬੈਸਣ ਕਿਉਂ ਦਏ ਸੀ ਬਾਹਰ ਦਿਹਾੜੀ ਵਾਲਿਆਂ ਨਾਲ?
ਉਹ ਕੁਛ ਨਹੀਂ, ਪੈਸੇ ਤੋਂ ਬਹਿਸਣ ਡਏ ਸੀਗੇ।
ਕੱਲ ਦੇ ਵਿਚਾਰੇ ਦਿਹਾੜੀ ਕਰਨ ਡਏ ਆ, ਹੈ ਸਾਰਾ ਦਿਨ ਕੱਲ ਵੀ ਖਪਦੇ ਰਹੇ, ਅੱਜ ਵੀ ਖਪਦੇ ਰਹੇ, ਤੇ ਜੇ ਹੁਣ ਪੈਸੇ ਦੇਣ ਦੀ ਵਾਰੀ ਆਈ ਤੇ ਤੁਸੀਂ ਉਹਨਾਂ ਨਾਲ ਬਹਿਸਣ ਦੇ ਪਏ ਜੇ।
ਹੂੰ
ਉਹ ਕੁਛ ਨਹੀਂ, ਐਵੇਂ ਕੰਮ ਨਹੀਂ ਚੱਜ ਨਾਲ ਕੀਤਾ, ਫਿਰ ਮੈਂ ਪੈਸੇ ਕੱਟ ਲਏ ਥੋੜੇ ਜਿਹੇ ਉਹਨਾਂ ਦੇ।
ਹਾਏ ਹਾਏ, ਕਿਉਂ ਪੈਸੇ ਕਿਉਂ ਕੱਟ ਲਏ ਤੁਸੀਂ? ਪਤਾ ਇਹਨਾਂ ਮੁੰਡਿਆਂ ਵੱਲ ਵੇਖ ਕੇ ਨਾ ਮੇਰੇ ਮਨ 'ਚ ਖਿਆਲ ਆਇਆ, ਮਣਾ ਜਦੋਂ ਸਾਡਾ ਮੁੰਡਾ ਵੀ ਬਾਹਰ ਸਾਰਾ ਦਿਨ ਦਿਹਾੜੀ ਕਰਕੇ ਬਾਅਦ 'ਚ ਮਾਲਕਾਂ ਕੋਲ ਪੈਸੇ ਲੈਣ ਜਾਂਦਾ ਹੋਊਗਾ ਤੇ ਮਾਲਕ ਵੀ ਉਹਦੇ ਨਾਲ ਐਂ ਹੀ ਕਰਦੇ ਹੋਣਗੇ।
ਐਂ ਹੀ ਕਰਦੇ ਆ ਨਾ।
ਉਹ ਵੀ ਮੇਰੇ ਮੁੰਡੇ ਦੀ ਮਿਹਨਤ ਮਾਰ ਲੈਂਦੇ ਹੋਣਗੇ ਕਿਤੇ, ਸਾਰੇ ਪੈਸੇ ਦੇ ਤੇ ਦਿੰਦੇ ਹੋਣਗੇ ਨਾ। ਵਿਚਾਰੇ ਕੱਲ ਦੇ ਖਪਣ ਦੇ ਦੋਵੇਂ ਜਾਣੇ, ਧੁੱਪੇ ਲੱਗੇ, ਸਾਰਾ ਦਿਨ ਕੰਮ ਕੀਤਾ, ਹੁਣ ਵਿਚਾਰਿਆਂ ਨੇ ਪੈਸੇ ਲੈਣੇ। ਉਧਰ ਮੇਰਾ ਮੁੰਡਾ ਵੀ ਇਹਨਾਂ ਵਾਂਗੂ ਸਾਰਾ ਦਿਨ ਦਿਹਾੜੀ ਕਰਦਾ, ਕਿਤੇ ਉਹਦੇ ਨਾਲ ਵੀ ਉਹਦਾ ਮਾਲਕ ਪੈਸੇ ਦੇਣ ਲੱਗਾ ਇਦਾਂ ਤਾਂ ਨਹੀਂ ਕਰਦਾ?
ਇੱਦਾਂ ਹੀ ਕਰਦੇ ਆ ਸਾਰੇ।
ਨਾ ਕਰਿਆ ਕਰੋ ਇਦਾਂ, ਆਪਣੇ ਮੁੰਡੇ ਵੱਲ ਵੇਖਿਆ ਕਰੋ, ਉਹ ਵੀ ਬਾਹਰ ਆ, ਉੱਥੇ ਜਾ ਕੇ ਮਿਹਨਤਾਂ ਕਰਦਾ। ਤੁਸੀਂ ਕਿਸੇ ਦੀ ਮਿਹਨਤ ਦਾ ਮੁੱਲ ਪਾਓਗੇ ਨਾ, ਤੁਹਾਡੇ ਬੱਚੇ ਦੀ ਮਿਹਨਤ ਦਾ ਮੁੱਲ ਪਊਗਾ। ਜਾਓ, ਜਾ ਕੇ ਪੂਰੇ ਬਣਦੇ ਪੈਸੇ ਦੇ ਕੇ ਆਓ ਉਹਨਾਂ ਦੇ। ਕੱਲ ਦੇ ਦਿਹਾੜੀ ਕਰਨ ਡਏ ਵਿਚਾਰੇ, ਧੁੱਪ 'ਚ ਖਪਣ ਡਏ ਆ। ਨਾਲੇ ਉਹਨਾਂ ਨੂੰ ਕਹੋ ਏਦਾਂ ਨਹੀਂ ਜਾਣਾ। ਚਾਹ ਤੇ ਰੋਟੀ ਬਣਾ ਕੇ ਲਿਆਉਣੀ ਆ ਮੈਂ, ਖਾ ਕੇ ਜਾ। ਪਤਾ ਨਹੀਂ ਦਿਹਾੜੀ ਕਰਨ ਤੋਂ ਬਾਅਦ ਉੱਥੇ ਮੇਰੇ ਮੁੰਡੇ ਨੂੰ ਕੋਈ ਰੋਟੀ ਪੁੱਛਦਾ ਵੀ ਹੋਣਾ ਆ ਕਿ ਨਹੀਂ।
ਉਹ ਚੱਲ ਬੱਸ ਕਰ ਹੁਣ।
ਠੀਕ ਆ, ਮੈਂ ਜਾ ਆਵਾਜ਼ ਮਾਰ ਕੇ ਲਿਆਓ ਉਹਨਾਂ ਨੂੰ ਤੇ ਪੂਰੇ ਬਣਦੇ ਪੈਸੇ ਦਿਓ ਉਹਨਾਂ ਦੇ, ਤੇ ਮੈਂ ਰੋਟੀ ਲੈ ਕੇ ਆਉਣੀ ਉਹਨਾਂ ਵਾਸਤੇ।
ਇਹ ਹਕੀਕਤ ਗੱਲ ਆ ਬਾਈ, ਕੋਈ ਨਹੀਂ ਪੁੱਛਦਾ ਗਾ ਵਿਦੇਸ਼ਾਂ 'ਚ ਨਾ, ਖਾਸ ਕਰਕੇ ਕੋਈ ਨਹੀਂ ਪੁੱਛਦਾ ਗਾ ਬਾਈ, ਕੋਈ ਰੁਪਈਆ ਨਹੀਂ ਦਿੰਦਾ ਇੱਥੇ ਮੰਗਿਆ, ਆਪਣੇ ਵੀ ਕਿਹੜਾ ਕੋਈ ਦਿੰਦਾ, ਕੋਈ ਨਹੀਂ ਮਦਦ ਕਰਦਾ। ਮਾੜੇ ਬੰਦੇ ਦੀ ਨਾ ਕੋਈ ਮਦਦ ਨਹੀਂ ਕਰਦਾ ਗਾ। ਜਿਹਦੇ ਕੋਲ ਚਾਰ ਛਿੱਲੜ ਹੁੰਦੇ ਆ ਨਾ, ਅਗਲਾ ਉੱਧਰ ਨੂੰ ਜਾਂਦਾ, ਉਹਦੀ ਗੱਲ ਸੁਣਦਾ ਆ। ਆ ਵੀਡੀਓ ਕਿਵੇਂ ਲੱਗਾ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰਾ ਨਾ ਬਹੁਤ ਔਖਾ ਯਾਰ। ਚੱਲ ਮੈਂ ਸੋਚਦਾ ਸੀਗਾ ਵੀ ਮੈਂ ਪਹਿਲਾਂ ਵੀ ਦੱਸਿਆ ਹੈ ਨਾ ਵੀ ਮੈਂ ਦਿਲੋਂ ਸੋਚ ਗਿਆ ਬਾਈ ਗੱਲ ਇਹ ਵੀ ਯਾਰ ਕਿੰਨੀ ਕੁ ਤਾਂ ਦੂਰ ਆ ਹੈ ਨਾ, ਦੋ ਸੌ ਮੀਟਰ ਕਿੰਨਾ ਕੁ ਹੁੰਦਾ ਆ। ਮੈਂ ਵੀ ਨਾਲ ਸਿਗਨਲ ਆ, ਚੱਲ ਮੈਂ ਹੌਲੀ ਹੌਲੀ ਮੈਂ ਲੈ ਜਾਂਦਾ ਗੱਡੀ ਹੈ ਨਾ, ਵੀ ਰਾਤ ਨੂੰ ਕਿਹਨੂੰ ਉਠਾਊਂਗਾ। ਸਾਢੇ ਦਸ ਦਾ ਟਾਈਮ ਸੀਗਾ, ਸਾਢੇ ਦਸ ਗਿਆਰਾਂ ਵਜੇ ਹੋਣਗੇ, ਮੈਂ ਸਭ ਸੁੱਤੇ ਪਏ ਹੋਣੇ ਆ। ਮੈਂ ਦਿਲੋਂ ਸੋਚ ਗਿਆ, ਪਰ ਦਿਮਾਗ ਨਾਲ ਨਹੀਂ ਸੋਚਿਆ ਵੀ ਇਹ ਮੇਰੇ 'ਤੇ ਪੈ ਸਕਦੀ ਹੈ ਗੱਡੀ। ਬਸ ਇਹ ਮੈਂ ਗਲਤੀ ਕਰ ਗਿਆ। ਦਰਦ ਹੁੰਦਾ ਆ ਬਾਈ ਯਾਰ, ਕਸਮ ਨਾਲ ਬਹੁਤ ਦਰਦ ਹੁੰਦਾ ਆ। ਲੋਕ ਕੰਮ ਕਰਾ ਕੇ ਪੈਸੇ ਨਹੀਂ ਦਿੰਦੇ। ਪਹਿਲਾਂ ਬਹੁਤ ਬੰਦਿਆਂ ਨੇ ਮੇਰੇ ਪੈਸੇ ਇੱਦਾਂ ਮਾਰੇ ਹੋਏ ਆ। ਕੀ ਕਰੀਏ, ਨਹੀਂ ਦਿੰਦਾ ਅਗਲਾ, ਗੋਲੀ ਤਾਂ ਮਾਰ ਨਹੀਂ ਨਾ ਸਕਦੇ ਗੇ, ਠੀਕ ਆ। ਉਹੀ ਆਪਾਂ ਉਹੀ ਬੰਦਾ ਪਾਵਰ 'ਚ ਹੁੰਦਾ, ਵੱਡੀਆਂ ਕੰਪਨੀਆਂ ਜਿਹੜੀਆਂ ਉਹ ਅਗਲੇ ਕਢਵਾ ਲੈਂਦੇ ਆ, ਪਤਾ ਹੁੰਦਾ ਵੀ ਡਾਂਗ ਆ ਮਗਰ ਹੈ ਨਾ। ਤਾਂ ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਭਾਈ ਡਾਂਗ ਨਰੋਈ ਕਰੋ, ਡਾਂਗ ਤੋਂ ਬਿਨਾਂ ਨਹੀਂ ਕੁਛ ਵੀ ਹੁੰਦਾ ਗਾ। ਮੈਂ ਕਹਿੰਦਾ ਬੰਦਾ ਭਲਾ ਮਾਨਸ, ਮੈਂ ਕਹਿੰਦਾ ਨਾ ਕਿੱਡਾ ਹੀ ਭਲਾ ਮਾਨਸ ਹੋਵੇ, ਸਭ ਤੋਂ ਜ਼ਿਆਦਾ ਭਲੇ ਮਾਨਸ ਬੰਦੇ ਦੇ ਨਾਲ ਹੀ ਐਵੇਂ ਹੁੰਦੀ ਆ। ਭਲਮਾਨਸੀ ਛੱਡ ਦਿਓ ਬਾਈ, ਕਿਸੇ ਨੇ ਕੁਛ ਨਹੀਂ ਦੇਣਾ। ਭਲਮਾਨਸੀ ਦੇ ਵਿੱਚ ਰਹੋਗੇ ਨਾ ਜ਼ਿੰਦਗੀ ਦੇ ਵਿੱਚ, ਕਿਸੇ ਨੇ ਕੁਛ ਨਹੀਂ ਦੇਣਾ। ਮੈਂ ਕਹਿੰਦਾ ਲੋਕ ਕਹਿੰਦੇ ਨਾ ਵੀ ਆ ਯਾਰ ਕੰਜਰ ਬੰਦਾ ਆ, ਠੀਕ ਆ ਯਾਰ ਮੈਂ ਕੰਜਰ ਠੀਕ ਆ ਯਾਰ। ਅਗਲਾ ਕਹਿੰਦਾ ਯਾਰ ਇਹ ਯਾਰ ਬੜਾ ਬੇਕਾਰ ਬੰਦਾ ਯਾਰ, ਇਹ ਕਿਸੇ ਵੱਲ ਚੁਆਨੀ ਨਹੀਂ ਛੱਡਦਾ। ਮੈਂ ਕਹਿੰਦਾ ਉਹ ਬੰਦੇ ਸਹੀ ਹੁੰਦੇ ਆ ਯਾਰ, ਜਿਹੜੇ ਬੰਦੇ ਵਿੱਚੋਂ ਕੰਮ ਛੱਡ ਕੇ ਭੱਜ ਜਾਂਦੇ ਆ ਨਾ, ਉਹ ਸਹੀ ਹੁੰਦੇ ਆ। ਤਨਖਾਹਾਂ ਲੈ ਕੇ ਨਾ ਲੋਕ ਇੱਥੇ ਤਨਖਾਹਾਂ ਲੈ ਕੇ ਐਡਵਾਂਸ ਪੈਸੇ ਲੈ ਕੇ ਭੱਜ ਜਾਂਦੇ ਆ। ਮੈਂ ਕਹਿੰਦਾ ਉਹ ਬੰਦੇ ਸਹੀ ਹੁੰਦੇ ਆ ਉਹ ਬੰਦੇ।
ਇਹ ਕੰਪਨੀਆਂ, ਇਹ ਵਰਕਸ਼ਾਪਾਂ, ਇਹ ਯੇ ਵੋ, ਇਹ ਸੂਤ ਇੱਦਾਂ ਦੇ ਬੰਦਿਆਂ ਤੋਂ ਆਉਂਦੇ ਆ। ਇਹ ਇਮਾਨਦਾਰ ਬੰਦਿਆਂ ਤੋਂ ਨਹੀਂ ਸੂਤ ਆਉਂਦੇ ਲੋਕ। ਇਹ ਇਮਾਨਦਾਰ ਬੰਦੇ ਨੂੰ ਲੁੱਟਦੇ ਆ ਲੋਕ। ਮੈਂ ਬਈ ਸਾਫ਼ ਕਹਿਣਾ, ਇਮਾਨਦਾਰ ਬੰਦੇ ਦੇ ਨਾਲ ਰੱਬ ਨਹੀਂ ਖੜਦਾ ਗਾ। ਆਹ ਦੇਖ ਲੈ, ਉੱਤੇ ਉੱਤੇ ਹੈਗਾ ਨਾ, ਦੇਖਦੇ ਆ ਨੀਲੀ ਛਤਰੀ ਵਾਲਾ ਕਹਿੰਦੇ ਹੁੰਦੇ ਆ ਨਾ। ਮੈਂ ਬਾਈ ਗਰੰਟੀ ਕਰਕੇ ਕਹਿੰਦਾ, ਰੱਬ ਖੜਦਾ ਅਮੀਰਾਂ ਦੇ ਨਾਲ, ਜਿਨ੍ਹਾਂ ਕੋਲ ਪੈਸਾ। ਮੇਰੇ ਵਰਗੇ ਮਲੰਗ ਤੋਂ ਉਹਨੇ ਕੀ ਲੈਣਾ ਦੱਸੋ? ਜਿਹੜਾ ਪੰਜ ਰੁਪਏ ਦੀ ਦੇਗ ਨਹੀਂ ਕਰਵਾ ਸਕਦਾ, ਕੀ ਲੈਣਾ? ਰੱਬ ਵੀ ਬਾਈ ਪੈਸੇ ਵਾਲਿਆਂ ਨਾਲ ਖੜਦਾ, ਸਿੱਧੀ ਜਿਹੀ ਗੱਲ ਆ। ਰੱਬ ਵੀ ਡਾਂਗ ਵਾਲਿਆਂ ਦੇ ਸੂਤ ਆਉਂਦਾ ਆ। ਇਹ ਗੱਲਾਂ ਗੁੱਲਾਂ ਹੀ ਆ ਵੀ ਇਹ ਇੱਦਾਂ ਦੇ ਉੱਦਾਂ ਦੇ, ਇਹ ਗੱਪਾਂ ਸੁਣਾਈਆਂ ਹੋਈਆਂ ਆ ਸਾਨੂੰ, ਅਸੀਂ ਉਹ ਗੱਪਾਂ ਦੇ ਮਗਰ ਲੱਗੇ ਹੋਏ ਆ ਬਾਈ। ਬਸ ਇੰਨੀ ਗੱਲਬਾਤ ਸੀਗੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you. ਵੈਸੇ ਮੈਂ ਬਹੁਤ ਉਦਾਸ ਹਾਂ ਕੱਲ੍ਹ ਪਰਸੋਂ ਦਾ।